ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਦੇ ਪਿੰਡ ਪਹੁੰਚੇ ਹੋਏ ਹਾਂ। ਪਤਾ ਲੱਗਾ ਸੀਗਾ ਕਿ ਇੱਕ ਅਧਿਆਪਕ ਜਿਹੜੀ ਮੈਡਮ ਹੈ, ਉਹ ਪਿਛਲੇ ਕਈ ਦਿਨਾਂ ਤੋਂ ਮਰਨ ਵਰਤ ਦੇ ਉੱਤੇ ਇਸ ਤੇ ਟੈਂਕੀ ਦੇ ਉੱਤੇ ਚੜ੍ਹੀ ਹੋਈ ਹੈ, ਪਾਣੀ ਦੀ ਟੈਂਕੀ ਦੇ ਉੱਤੇ ਚੜ੍ਹੇ ਹੋਏ ਆ। ਉਹਨਾਂ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਹੈ ਰੋਪੜ ਪ੍ਰਸ਼ਾਸਨ ਦੇ ਖਿਲਾਫ ਤੇ ਅੱਜ ਸਾਡੀ ਟੀਮ ਜਿਹੜੀ ਹੈ ਇਸ ਜਗ੍ਹਾ ਤੇ ਪਹੁੰਚੀ ਹੈ, ਟੈਂਕੀ ਵਾਲੀ ਜਗ੍ਹਾ ਤੇ ਪਹੁੰਚਣ ਜਾ ਰਹੀ ਹੈ। ਦੇਖਦੇ ਹਾਂ ਕੀ ਮਾਮਲਾ ਹੈ ਸਾਰਾ ਇਹ।
ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦੇ ਪਿੰਡ ਗੰਭੀਰਪੁਰ ਵਿਖੇ ਪੱਕੇ ਮੋਰਚੇ ਤੇ ਬੈਠੇ ਨੇ। ਜਦੋਂ ਸਰਕਾਰ ਨੇ ਸੱਤ ਮਹੀਨਿਆਂ ਤੋਂ ਸਾਡੀ ਗੱਲ ਨਹੀਂ ਸੁਣੀ, ਹਾਰ ਕੇ ਮੈਂ ਪ੍ਰੋਫੈਸਰ ਜਸਵਿੰਦਰ ਕੌਰ, ਜਿਨ੍ਹਾਂ ਨੂੰ ਕਿ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਢੇਰ ਪਿੰਡ ਦੀ ਟੈਂਕੀ ਤੇ ਚੜ੍ਹ ਕੇ ਆਪਣਾ ਮਰਨ ਵਰਤ ਕਰਨਾ ਪਿਆ। ਅੱਜ ਸੱਤਵਾਂ ਦਿਨ ਹੈ ਮੇਰੇ ਮਰਨ ਵਰਤ ਦਾ, ਪਰ ਸਰਕਾਰ ਨੂੰ ਹਜੇ ਵੀ ਕੋਈ ਫਰਕ ਨਹੀਂ ਪੈ ਰਿਹਾ। ਪ੍ਰਸ਼ਾਸਨਿਕ ਅਧਿਕਾਰੀ ਬਹੁਤ ਬੁਰੀ ਬੁਰਾ ਸਲੂਕ ਕਰ ਰਹੇ ਨੇ, ਜਿਹਦੇ ਵਿੱਚ ਸੀ I D ਤੋਂ ਨਰੇਸ਼ ਰਾਣਾ ਤੇ ਉਹਨਾਂ ਦੇ ਸਾਥੀ S I Darshan Singh, A S I Gurvinder Singh, duty magistrate Rajiv Joshi, S H O Harkirat, D S P Mann D S P Manveer Bajwa, S P madam, A D C madam. ਇਹਨਾਂ ਦਾ ਵਤੀਰਾ ਇੰਨਾ ਕੁ ਘਟੀਆ ਆ ਕਿ ਸਾਡੇ ਫਰੰਟ ਦੇ ਮੈਂਬਰਾਂ ਨੂੰ ਧੱਕੇ ਮੁੱਕੀ ਕੀਤੀ ਜਾ ਰਹੀ ਆ, ਉਹਨਾਂ ਨਾਲ ਦੁਰਵਿਵਹਾਰ ਕੀਤਾ ਜਾ ਰਿਹਾ ਆ। ਮੈਨੂੰ ਤੇ ਮੇਰੇ ਪਰਿਵਾਰ ਨੂੰ ਮਾਨਸਿਕ ਤੌਰ ਤੇ ਇੰਨਾ ਕੁ ਪਰੇਸ਼ਾਨ ਕੀਤਾ ਜਾ ਰਿਹਾ ਆ ਕਿ ਮੇਰੇ ਹਸਬੈਂਡ ਨੂੰ ਇੱਕ ਪਾਣੀ ਦੀ ਬੋਤਲ ਲੈ ਕੇ ਉੱਪਰ ਆਉਣ ਨਹੀਂ ਦਿੱਤਾ ਜਾ ਰਿਹਾ। ਜੇਕਰ ਪ੍ਰਸ਼ਾਸਨ ਦਾ ਇਸੇ ਤਰ੍ਹਾਂ ਦਾ ਵਤੀਰਾ ਰਿਹਾ ਤੇ ਮੈਨੂੰ ਲੱਗਦਾ ਕਿ ਮਰਨ ਵਰਤ ਦੇ ਵਿੱਚ ਮਰਨ ਤੋਂ ਪਹਿਲਾਂ ਇਹ ਸਾਰੇ ਜੋ ਦੋਸ਼ੀ ਆ, ਜਿਨ੍ਹਾਂ ਨੇ ਇੰਨਾ ਕੁ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਆ ਮੈਨੂੰ ਤੇ ਮੇਰੇ ਸਾਰੇ ਫਰੰਟ ਨੂੰ ਤੇ ਮੇਰੇ ਪਰਿਵਾਰ ਨੂੰ, ਇਹ ਸਾਰੇ ਵੀ ਜ਼ਿੰਮੇਵਾਰ ਹੋਣਗੇ। ਹਰਜੋਤ ਬੈਂਸ ਤੇ ਭਗਵੰਤ ਮਾਨ ਦੇ ਨਾਲ ਨਾਲ ਇਹ ਸਾਰੇ ਅਧਿਕਾਰੀ ਵੀ ਜ਼ਿੰਮੇਵਾਰ ਹੋਣਗੇ ਮੇਰੀ ਮੌਤ ਦੇ ਲਈ। ਮੇਰੀ ਡੀਸੀ ਮੈਡਮ ਪ੍ਰੀਤੀ ਯਾਦਵ ਜੀ ਨੂੰ ਬੇਨਤੀ ਆ ਕਿ ਤੁਹਾਡੀ ਨਿਗਰਾਨੀ ਹੇਠਲਾ ਸਟਾਫ ਬਹੁਤ ਕੋਝੀਆਂ ਹਰਕਤਾਂ ਕਰ ਰਿਹਾ ਆ। ਇੱਕ ਉਮੀਦਵਾਰ ਦੀ ਜਾਨ ਬਚਾਉਣ ਦਾ ਢੋਂਗ ਰਚ ਰਿਹਾ ਆ, ਜਦ ਕਿ ਖੁਦ ਹੀ ਉਸ ਨੂੰ ਮਾਰ ਰਿਹਾ ਆ।
ਜੇਕਰ ਇਸੇ ਤਰ੍ਹਾਂ ਦਾ ਵਤੀਰਾ ਰਿਹਾ ਤੇ ਮੈਨੂੰ ਲੱਗਦਾ ਕਿ ਮੈਨੂੰ ਸਮੇਂ ਤੋਂ ਪਹਿਲਾਂ ਆਪਣੀ ਜਾਨ ਦੇਣੀ ਪੈਣੀ ਆ। ਤੇ ਮੇਰੀ ਅਪੀਲ ਆ ਪੰਜਾਬ ਦੇ ਲੋਕਾਂ ਨੂੰ, ਇਨਸਾਫ ਪਸੰਦ ਲੋਕਾਂ ਨੂੰ, ਗਿਆਰਾਂ ਅਠਵੰਜਾ ਫਰੰਟ ਨੂੰ, ਮੇਰੇ ਪਰਿਵਾਰ ਨੂੰ ਕਿ ਮੇਰੀਆਂ ਇਹ ਵੀਡੀਓਜ਼ ਲੋਕਾਂ ਤੱਕ ਪਹੁੰਚਾ ਦਿਓ ਕਿ ਪ੍ਰਸ਼ਾਸਨਿਕ ਅਧਿਕਾਰੀ ਤੇ ਸਰਕਾਰ ਸੰਘਰਸ਼ ਕਰ ਰਹੇ ਲੋਕਾਂ ਦੇ ਨਾਲ, ਆਪਣਾ ਹੱਕ ਮੰਗ ਰਹੇ ਲੋਕਾਂ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰ ਰਹੇ ਨੇ। ਧੰਨਵਾਦ।
ਅੱਜ ਅਸੀਂ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਦੇ ਇਲਾਕੇ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਮੈਂ ਦਿਖਾਵਾਂਗਾ ਪਿਛਲੇ ਲੰਬੇ ਸਮੇਂ ਤੋਂ ਧਰਨ ਧਰਨਾ ਚੱਲ ਰਿਹਾ ਗਿਆਰਾਂ ਸੌ ਅੱਠ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਪੰਜਾਬ ਸਰਕਾਰੀ ਕਾਲਜ ਦਾ। ਇਹ ਧਰਨਾ ਵੈਸੇ ਕਾਫੀ ਸਮੇਂ ਤੋਂ ਚੱਲ ਰਿਹਾ ਤੇ ਪਹਿਲਾਂ ਵੀ ਇੱਕ ਜਿਹੜੀ ਮੌਤ ਹੋ ਚੁੱਕੀ ਹੈ ਇਹਨਾਂ ਦੇ ਵਿੱਚੋਂ, ਤੇ ਇੱਕ ਸਾਨੂੰ ਹੁਣ ਪਤਾ ਲੱਗਿਆ ਸੀਗਾ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵੀ ਇੱਕ ਇੱਕ ਅਧਿਆਪਕ ਜਿਹੜੀ ਹੈ ਅੱਜ ਟੈਂਕ ਪਾਣੀ ਦੀ ਟੈਂਕੀ ਦਿਖਾਓ ਜਰਾ, ਪਾਣੀ ਦੀ ਟੈਂਕੀ ਤੇ ਚੜੇ ਹੋਏ ਆ, ਪਰ ਲੇਕਿਨ ਥੱਲੇ ਮੁਲਾਜ਼ਮ ਬੈਠੇ ਹੋਏ ਆ, ਕਾਫੀ ਪ੍ਰਸ਼ਾਸਨ ਦੇ ਅਧਿਕਾਰੀ ਬੈਠੇ ਹੋਏ ਆ। ਦੱਸਿਆ ਜਾ ਰਿਹਾ ਕਿ ਇਹਨਾਂ ਦੇ ਟੈਂਕੀ ਦੇ ਨੇੜੇ ਕਿਸੇ ਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ, ਚਾਹੇ ਕੋਈ ਮੀਡੀਆ ਪਰਸਨ ਕਿਉਂ ਨਾ ਹੋਵੇ। ਪਰ ਲੇਕਿਨ ਜਿਹੜੀਆਂ ਇਹਨਾਂ ਦੀ ਮੰਗਾਂ ਜੋ ਹੈਗੀਆਂ ਉਹ ਸਰਕਾਰ ਦੇ ਪਾਸ ਜਿਹੜੀਆਂ ਲਗਾਤਾਰ ਚੱਲ ਰਹੀਆਂ ਨੇ। ਬਈ ਜੀ ਪਹਿਲਾਂ ਤਾਂ ਇੱਕ ਬੰਦਾ ਸਾਨੂੰ ਦੱਸਿਆ ਜਾ ਜਿਹੜੀ ਜਾਣਕਾਰੀ ਦੇਵੇ ਕੋਈ, ਤੇ ਆ ਜਾਓ ਜਰਾ ਜਿਹਾ ਖੜੇ ਹੋ ਕੇ। ਤੇ ਇਹ ਪਹਿਲਾਂ ਤਾਂ ਧਰਨਾ ਤੁਹਾਡਾ ਚੱਲ ਰਿਹਾ, ਕਿੰਨੀ ਕੁ ਦੇਰ ਹੋ ਗਈ?
ਸਾਡਾ ਧਰਨਾ ਸੱਤ ਮਹੀਨੇ ਤੋਂ ਚੱਲ ਰਿਹਾ ਇੱਥੇ ਸਿੱਖਿਆ ਮੰਤਰੀ ਦੇ ਪਿੰਡ ਦੇ ਬਾਹਰ, ਤੇ ਸੱਤ ਮਹੀਨੇ ਤੋਂ ਸਿੱਖਿਆ ਮੰਤਰੀ ਜੀ ਲਾਰੇ ਹੀ ਲਾ ਰਹੇ ਸੀ, ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਤੇ ਹਾਰ ਕੇ ਫਿਰ ਮੈਡਮ ਨੇ ਮਰਨ ਵਰਤ ਰੱਖਿਆ। ਇੱਕ ਵਾਰ ਪਹਿਲਾਂ ਵੀ ਰੱਖਿਆ ਸੀਗਾ, ਉਹਨਾਂ ਨੇ ਆਸ਼ਵਾਸਨ ਦੇ ਕੇ ਉਹਨਾਂ ਨੂੰ ਸ਼ੁਰੂ ਨਹੀਂ ਕਰਨ ਦਿੱਤਾ ਕਿ ਅਸੀਂ ਤੁਹਾਡਾ ਕੰਮ ਕਰਾਂਗੇ। ਫਿਰ ਹਾਰ ਕੇ ਮੈਡਮ ਨੇ ਦੂਸਰੀ ਵਾਰ ਰੱਖਿਆ ਤੇ ਹੁਣ ਉਹਨਾਂ ਨੇ ਪੈ- ਪਾਣੀ ਦੀ ਟੈਂਕੀ ਦੇ ਉੱਤੇ ਚੜ੍ਹ ਕੇ ਰੱਖਿਆ। ਅੱਜ ਉਹਨਾਂ ਦਾ ਅੱਠਵਾਂ ਦਿਨ ਆ ਤੇ ਹਜੇ ਵੀ ਪ੍ਰਸ਼ਾਸਨ ਵੱਲੋਂ ਲਾ- ਲਾਰੇ ਹੀ ਲਗਾਏ ਜਾ ਰਹੇ ਆ।
ਕਿਆ ਨਾਮ ਹੈ ਮੈਡਮ ਦਾ ਜਿਹਨੇ ਰੱਖਿਆ?
ਸਾਡੇ ਉਹ ਫਰੰਟ ਦੇ ਕਨਵੀਨਰ ਨੇ ਪ੍ਰੋਫੈਸਰ ਜਸਵਿੰਦਰ ਕੌਰ।
ਜਸਵਿੰਦਰ ਕੌਰ।
ਹਾਂਜੀ।
ਤੇ ਮੈਂ ਦੇਖਦਾ ਸੀਗਾ ਕਿ ਵੀਲ ਚੇਅਰ ਤੇ ਉੱਪਰ ਚੱਲਦੇ ਹੁੰਦੇ ਸੀ, ਕਿਆ ਇੰਨੀ ਉੱਚੀ ਟੈਂਕੀ ਦੇ ਉੱਪਰ ਕਿਵੇਂ ਚੜ੍ਹ ਗਏ?
ਉਹ ਉਹਨਾਂ ਦੇ ਲੈਗਜ਼ ਕੰਮ ਨਹੀਂ ਕਰਦੀਆਂ ਲੋਅਰ ਪੋਰਸ਼ਨ, ਪਰ ਉਹਨਾਂ ਦੇ ਹੈਂਡਸ ਦੀ ਮਦਦ ਦੇ ਨਾਲ ਉਹ ਉੱਪਰ ਚੜ੍ਹੇ ਨੇ।
ਹੂੰ ਤੇ ਹੁਣ ਮੈਂ ਦੇਖ ਰਿਹਾ ਸੀ ਇੱਕ ਦੋ ਦਿਨਾਂ ਦੇ ਵਿੱਚ ਸ਼ਾਇਦ ਤੁਹਾਡੇ ਕੋਲ ਰਾਜਨੀਤੀ ਦੇ ਲੀਡਰ ਵੀ ਆਏ ਹੋਣੇ ਆ, ਕੋਈ ਪ੍ਰਸ਼ਾਸਨ ਦੇ ਅਧਿਕਾਰੀ ਨਹੀਂ ਆਏ ਤੇ ਨਾਲ ਕੋਈ?
ਹਾਂਜੀ। ਹਾਂਜੀ ਹਾਂਜੀ। ਪ੍ਰਸ਼ਾਸਨ ਦੇ ਅਧਿਕਾਰੀ ਆਉਂਦੇ ਆ, ਜਿਵੇਂ A D C madam, S P, D S P, ਇਹ ਸਾਰੇ ਆ ਚੁੱਕੇ ਨੇ। ਔਰ ਡੇਲੀ ਇੱਥੇ ਪ੍ਰਸ਼ਾਸਨ ਬਦਲ ਜਾਂਦਾ ਆ। ਇੱਕ ਪ੍ਰਸ਼ਾਸਨ ਕੁਛ ਆਸ਼ਵਾਸਨ ਦੇ ਕੇ ਜਾਂਦਾ ਆ, ਜਦੋਂ ਦੂਸਰੇ ਆ ਜਾਂਦੇ ਆ ਉਹਨਾਂ ਨੂੰ ਪੁੱਛੀਦਾ, ਉਹ ਕਹਿੰਦੇ ਕਿ ਸਾਨੂੰ ਪਤਾ ਨਹੀਂ, ਅਸੀਂ ਪਤਾ ਕਰਕੇ ਦੱਸਦੇ ਆ, ਤੇ ਅਗਲੇ ਦਿਨ ਉਹ ਫਿਰ ਬਦਲ ਜਾਂਦਾ ਹੈ ਤੇ ਇਵੇਂ ਹੀ ਚੱਲਦਾ ਰਹਿੰਦਾ ਇਹਨਾਂ ਦਾ।
ਤੇ ਜਿਹੜੇ ਅੱਠ ਦਿਨਾਂ ਤੋਂ ਮੈਡਮ ਟੈਂਕੀ ਦੇ ਉੱਤੇ ਮਰਨ ਵਰਤੇ ਬੈਠੇ ਹੋਏ ਆ, ਕਿ ਅੱਜ ਤੱਕ ਉਹਨਾਂ ਨੂੰ ਖਾਣ ਪੀਣ ਵਾਸਤੇ ਕੋਈ ਚੀਜ਼ ਪਿਲਾਈ ਨਹੀਂ ਕਿਸੇ ਨੇ, ਕੋਈ ਜੂਸ ਵਗੈਰਾ ਕੋਈ ਹੋਰ ਕੋਈ?
ਨਹੀਂ, ਸਿਰਫ ਪਾਣੀ ਦੀ ਪਾਣੀ ਦੇ ਸਹਾਰੇ ਉਹ ਅੱਠ ਦਿਨ ਤੱਕ ਉਹਨਾਂ ਨੇ ਕੱਢਿਆ ਆ। ਤੇ ਪ੍ਰਸ਼ਾਸਨ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹਨਾਂ ਨੂੰ ਕੁਝ ਖਿਲਾਇਆ ਜਾਵੇ, ਪਰ ਮੈਡਮ ਨੇ ਸਖਤ ਮਨਾ ਕੀਤਾ ਖਾਣ ਤੋਂ, ਉਹ ਮਰਨ ਵਰਤੇ ਤੇ ਬੈਠੇ ਨੇ।
ਅੱਛਾ, ਕੱਲ੍ਹ ਦੀ ਇੱਕ ਵੀਡੀਓ ਦੇ ਵਿੱਚ ਉਹਨਾਂ ਨੇ ਇੱਕ ਆਤਮ ਹੱਤਿਆ ਦੀ ਧਮਕੀ ਦਿੱਤੀ ਸੀਗੀ, ਉਹਦੇ ਉਹਦੇ ਬਾਰੇ ਕੀ ਗੱਲਬਾਤ ਹੈ?
ਪ੍ਰਸ਼ਾਸਨ ਵੱਲੋਂ ਸਾਡਾ ਕੰਮ ਕਰਨ ਦੀ ਬਜਾਏ ਉਹ ਲਗਾਤਾਰ ਉਹਨਾਂ ਦੇ ਪਰਿਵਾਰ ਤੇ ਫਰੰਟ ਦੇ ਮੈਂਬਰਾਂ ਨੂੰ ਡਰਾ ਧਮਕਾ ਰਹੇ ਨੇ ਤੇ ਮੈਡਮ ਨੇ ਉਸ ਚੀਜ਼ ਤੋਂ ਤੰਗ ਹੋ ਕੇ ਇੱਥੇ ਜਿਹੜੇ ਮੌਕੇ ਤੇ ਮੌਜੂਦ ਅਧਿਕਾਰੀ ਸੀਗੇ, ਉਹਨਾਂ ਦੇ ਬਕਾਇਦਾ ਨਾਮ ਲੈ ਕੇ ਫਿਰ ਇੱਕ ਵੀਡੀਓ ਪਾਈ ਸੀਗੀ। ਉਹ ਵੀਡੀਓ ਅਸੀਂ ਇੱਥੇ ਡਿਸਟ੍ਰਿਕਟ ਦੇ ਡੀਸੀ ਮੈਡਮ ਜਿਹੜੇ ਪ੍ਰੀਤੀ ਯਾਦਵ ਨੇ ਔਰ ਐਸਐਸਪੀ ਖੁਰਾਨਾ ਸਾਹਿਬ, ਉਹਨਾਂ ਦੋਨਾਂ ਨੂੰ ਵੀ ਆਪਾਂ ਭੇਜੀ ਸੀਗੀ ਔਰ ਨੋਟ ਲਿਖ ਕੇ, ਔਰ ਐਸਐਸਪੀ ਖੁਰਾਨਾ ਸਾਹਿਬ ਵੱਲੋਂ ਉਸ 'ਤੇ ਐਕਨੋਲਜਮੈਂਟ ਵੀ ਆਈ, ਪਰ ਉਹਨਾਂ ਦੇ ਵੱਲੋਂ ਉਸ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਤੇ ਦੂਜੀ ਗੱਲ ਇੱਕ ਹੋਰ ਹੈ, ਸਿੱਖਿਆ ਮੰਤਰੀ ਹਰਜੋਤ ਬੈਂਸ, ਉਹਨਾਂ ਵੱਲੋਂ ਨਹੀਂ ਕੋਈ ਪ੍ਰਕਿਰਿਆ ਆਈ ਇਹਦੇ ਸੰਬੰਧ ਦੇ ਵਿੱਚ?
ਨਹੀਂ, ਉਹਨਾਂ ਵੱਲੋਂ ਹਜੇ ਕੋਈ ਵੀ ਪ੍ਰਕਿਰਿਆ ਨਹੀਂ ਆਈ।
ਕੋਈ ਨਹੀਂ ਆਇਆ?
ਹਾਂਜੀ।
ਤਾਂ ਲੇਕਿਨ ਉਹਨਾਂ ਦੇ ਪਿੰਡ ਦੇ ਵਿੱਚ ਸ਼ਾਇਦ ਉਹ ਟੱਪਦੇ ਵੀ ਹੋਣੇ ਇੱਥੋਂ।
ਹਾਂਜੀ ਹਾਂਜੀ, ਉਹ ਇੱਥੋਂ ਲੰਘਦੇ ਆ ਹਰ ਵਾਰ, ਪਰ ਉਹ ਉਹਨਾਂ ਵੱਲੋਂ ਕਦੀ ਰੁਕ ਕੇ ਸਾਨੂੰ ਪੁੱਛਿਆ ਵੀ ਨਹੀਂ ਗਿਆ ਕਿ ਤੁ- ਤੁਹਾਡੀਆਂ ਕੀ ਮੰਗਾਂ ਨੇ ਔਰ ਸ- ਕਿੱਦਾਂ ਅਸੀਂ ਤੁਹਾਡਾ ਹੱਲ ਕਰ ਸਕਦੇ ਹਾਂ।
ਅੱਛਾ, ਜਿਵੇਂ ਕਿ ਵੀਡੀਓ ਦੇ ਵਿੱਚ ਆਪਾਂ ਸੁਣ ਰਹੇ ਸੀਗੇ ਕਿ ਉਹ ਚਾਹੁੰਦੇ, ਕਹਿੰਦੇ ਸੀਗੇ ਵੀ ਅਸੀਂ ਆਪਣੇ ਆਪ ਨੂੰ ਖਤਮ ਕਰ ਲਾਂਗੇ ਜੇਕਰ ਪ੍ਰਸ਼ਾਸਨਿਕ ਅਧਿਕਾਰੀ ਇਸੇ ਤਰ੍ਹਾਂ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਰਹੇ ਹੈ।
ਹਾਂਜੀ
ਤੇ ਕਿਆ ਮੇਰੀ ਫੋਨ ਤੇ ਉਹਨਾਂ ਨਾਲ ਗੱਲਬਾਤ ਹੋ ਸਕਦੀ ਹੈ?
ਹਾਂਜੀ ਹਾਂਜੀ, ਅਸੀਂ ਕੋਸ਼ਿਸ਼ ਕਰ ਲਾਂਗੇ।
ਬਿਲਕੁਲ ਜੀ, ਅਹ ਅਸੀਂ ਉੱਪਰ ਤਾਂ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਪਰ ਲੇਕਿਨ ਫਿਰ ਵੀ ਅਸੀਂ ਫੋਨ ਦੇ ਰਾਹੀਂ ਅਹ ਮੈਡਮ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਦੋਂ ਅਸੀਂ ਵੀਡੀਓ ਸੁਣਦੇ ਹਾਂ, ਅਸੀਂ ਵੀਡੀਓ ਵੀ ਸੁਣਾਵਾਂਗੇ ਤੁਹਾਨੂੰ, ਕਿਉਂਕਿ ਵੀਡੀਓ ਸੁਣਨ ਤੋਂ ਬਾਅਦ ਵੀ ਅਸੀਂ ਇੱਥੇ ਪਹੁੰਚੇ ਹਾਂ ਤੇ ਜਿਹਦੇ ਵਿੱਚ ਜਿਹੜਾ ਪ੍ਰਸ਼ਾਸਨ ਵੱਲੋਂ ਵੀ ਤੰਗ ਪਰੇਸ਼ਾਨ ਕਰਨ ਦੇ ਦੋਸ਼ ਲਗਾਏ ਗਏ ਨੇ। ਪਰ ਲੇਕਿਨ ਵੱਡੀ ਗੱਲ ਤਾਂ ਮੈਂ ਇਹ ਸਮਝਾਂਗਾ ਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੈ, ਉਹਨਾਂ ਨੂੰ ਖੁਦ ਆ ਕੇ ਅਹ, ਕੋਈ ਨਾ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਜਿਹੜੀ ਕਰਨੀ ਚਾਹੀਦੀ ਹੈ। ਪਰ ਮੈਂ ਬੜੇ ਅਫਸੋਸ ਦੀ ਗੱਲ ਮੈਂ ਮੰਨ ਸਕਦਾ ਵੀ ਸਾਡੇ ਹਰਜੋਤ ਸਿੰਘ ਬੈਂਸ ਜਿਹੜੇ ਕਿਉਂ ਨਹੀਂ ਉਹ ਕਰ ਰਹੇ ਹਨ।
ਰੋਪੜ। ਹਾਂ ਹਾਂ, ਹਲੋ ਕਰ ਲਓ ਸਰ।
ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ ਮੈਡਮ, ਸ਼ਮਸ਼ੇਰ ਬੱਗਾ ਗੱਲ ਕਰ ਰਿਹਾ ਆਰਟੀਵੀ ਵਨ ਉੱਪਰ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਤੁਸੀਂ ਇੱਕ ਵੀਡੀਓ ਸ਼ੇਅਰ ਕੀਤੀ ਸੀ, ਸ਼ਾਇਦ ਸਾਡੇ WhatsApp ਤੇ ਵੀ ਆਈ ਸੀ, ਤੇ ਉਹਦੇ ਵਿੱਚ ਤੁਸੀਂ ਮਰਨ ਦੀਆਂ ਜਿਹੜੀਆਂ ਗੱਲਾਂ ਕਰ ਰਹੇ ਸੀਗੇ ਵੀ ਤੁਸੀਂ ਮਜਬੂਰ ਹੋ, ਮਜਬੂਰੀ ਚ ਹੈ, ਕੀ ਕਾਰਨ ਹੈ ਸਾਰਾ ਇਹ?
ਹਾਂਜੀ ਹਾਂਜੀ। ਸਰ, ਸਾਡਾ ਜਿਹੜਾ ਮੈਟਰ ਹੈ ਗਿਆਰਾਂ ਅਠਵੰਜਾ ਦਾ, ਸ਼ਾਇਦ ਤੁਸੀਂ ਜਾਣਦੇ ਹੋਵੋਗੇ, ਸੱਤ ਮਹੀਨੇ ਤੋਂ ਸਾਡਾ ਪੱਕਾ ਧਰਨਾ ਲੱਗਾ ਆ।
ਹਾਂ ਹਾਂ ਬਿਲਕੁਲ ਬਿਲਕੁਲ ਹਾਂ
ਤੇ ਉਹਦੇ ਵਿੱਚ ਸਾਡੇ ਇੱਕ ਮੈਡਮ ਪ੍ਰੋਫੈਸਰ ਬਲਵਿੰਦਰ ਕੌਰ ਜੀ ਨੂੰ ਸਰਕਾਰ ਨੇ ਇਸੇ ਤਰ੍ਹਾਂ ਮੇਰੇ ਵਾਂਗੂ ਮਰਨ ਲਈ ਮਜਬੂਰ ਕੀਤਾ ਸੀ ਤੇ ਉਹਨਾਂ ਨੇ ਨਹਿਰ 'ਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਸੀ।
ਜੀ।
ਸਰ, ਹੁਣ ਉਹੀ ਸਾਰੀਆਂ ਚੀਜ਼ਾਂ ਮੇਰੇ ਨਾਲ ਹੋ ਰਹੀਆਂ ਆ ਕਿ ਦੇਖੋ, ਅਸੀਂ ਮੈਂ ਆਪਣੀ ਹੱਕੀ ਮੰਗ ਨੂੰ ਲੈ ਕੇ ਆਪਣਾ ਸੰਘਰਸ਼ ਕਰ ਰਹੀ ਹਾਂ, ਪਰ ਪ੍ਰਸ਼ਾਸਨ ਆ ਇੰਨੀਆਂ ਕੁ ਕੋਝੀਆਂ ਹਰਕਤਾਂ ਕਰਦਾ ਕਿ ਉਹ ਮਤਲਬ ਸਾਡੇ ਕੈਂਡੀਡੇਟ ਨੂੰ ਉੱਪਰ ਨਹੀਂ ਆਉਣ ਦੇ ਰਿਹਾ।
ਹੂੰ ਜੀ। ਹੂੰ
ਇੱਥੋਂ ਤੱਕ ਕਿ ਦੋ ਦਿਨ ਪਹਿਲਾਂ ਪਾਣੀ ਤੱਕ ਵੀ ਉੱਪਰ ਪਹੁੰਚਦਾ ਨਹੀਂ ਸੀ ਕਰ ਰਹੇ।
ਸ਼ਾਇਦ ਮੀਡੀਆ ਪਰਸਨ ਵੀ ਕੋਈ ਆਉਣ ਦੀ ਕੋਸ਼ਿਸ਼ ਕਰਦਾ, ਉਹਨਾਂ ਨੂੰ ਵੀ ਆਉਣ ਦਿੱਤਾ ਨਹੀਂ ਜਾ ਰਿਹਾ।
ਸਰ, ਕਿਸੇ ਨੂੰ ਵੀ ਆਉਣ ਨਹੀਂ ਦਿੱਤਾ ਜਾ ਰਿਹਾ। ਇਹਨਾਂ ਦਾ ਜਦੋਂ ਇਹਨਾਂ ਇਹ ਇਹਨਾਂ ਨੂੰ ਲੋੜ ਹੁੰਦੀ ਆ, ਇਹ ਆਪ ਫਟਾਫਟ ਉੱਪਰ ਚੜ੍ਹੇ ਹੁੰਦੇ ਆ।
ਅੱਛਾ, ਪ੍ਰਸ਼ਾਸਨ ਦੇ ਅਧਿਕਾਰੀ ਤੁਹਾਡੇ ਕੋਲ ਤੱਕ ਪਹੁੰਚ ਕਰਦੇ ਕਰਦੇ ਆ?
ਹਾਂਜੀ, ਪ੍ਰਸ਼ਾਸਨ ਦੇ ਅਧਿਕਾਰੀ S H O, D S P, S P, A D C, ਬਲਕਿ ਸਾਰੇ ਆਉਂਦੇ ਆ।
ਨਹੀਂ, ਪਰ ਪਰ ਲੇਕਿਨ ਜਦੋਂ ਤੁਹਾਡੇ ਕੋਲ ਆਉਂਦੇ ਆ, ਫਿਰ ਤੁਸੀਂ ਇਹਨਾਂ ਦੇ ਖਿਲਾਫ ਵੀਡੀਓ ਪਾਈ ਹੈ, ਉਹਦਾ ਕੀ ਕਰਨਾ ਹੈ?
ਸਰ, ਉਹਦਾ ਕਾਰਨ ਇਹ ਆ ਕਿ ਨੀਚੇ ਸਾਡੇ ਜਿਹੜੇ ਉਮੀਦਵਾਰ ਆ, ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰ ਰਹੇ ਆ। ਸਾਡੇ ਕੋਲ ਵੀਡੀਓਜ਼ ਪਈਆਂ, ਉਹਨਾਂ ਨਾਲ ਧੱਕਾ ਮੁੱਕੀ ਕਰ ਰਹੇ ਆ।
ਹੂੰ
ਮੇਰੇ ਪਰਿਵਾਰਿਕ ਮੈਂਬਰਾਂ ਨੂੰ, ਮੇਰੇ ਹਸਬੈਂਡ ਨੂੰ ਬਹੁਤ ਡਰਾ ਧਮਕਾ ਰਹੇ ਆ ਤੇ ਕਈ ਕਈ ਮਤਲਬ ਕਿ ਮੇਰੇ ਬੱਚਿਆਂ ਨੂੰ ਮੇਰੇ ਤੋਂ ਅਲੱਗ ਕਰ ਦਿੱਤਾ, ਜਦ ਕਿ ਮੇਰੀ ਬੱਚੀ ਪੰਜ ਸਾਲ ਦੀ ਸੱਤ ਮਹੀਨੇ ਤੋਂ ਮੇਰੇ ਨਾਲ ਬੈਠੀ ਹੈ ਧਰਨੇ ਤੇ।
ਜੀ
ਉਦੋਂ ਇਹਨਾਂ ਨੂੰ, ਪ੍ਰਸ਼ਾਸਨ ਨੂੰ ਕੋਈ ਫਰਕ ਨਹੀਂ ਸੀ। ਅਸੀਂ ਕਿੰਨੇ ਡੇਂਜਰਸ ਰੋਡ ਤੇ ਬੈਠੇ ਆ, ਉਹ ਇੰਟਰਸਟੇਟ ਹਾਈਵੇ ਆ, ਉੱਥੇ ਮਿੰਟ ਮਿੰਟ ਬਾਅਦ, ਮਤਲਬ ਇੱਕ ਸੈਕਿੰਡ ਬਾਅਦ ਗੱਡੀ ਆਉਂਦੀ ਆ।
ਹੂੰ ਜੀ ਜੀ
ਤੇ ਅੱਜ ਇਹਨਾਂ ਨੂੰ ਇੰਨਾ ਫਿਕਰ ਪੈ ਗਿਆ ਬੱਚਿਆਂ ਦਾ ਕਿ ਇਹਨਾਂ ਨੇ ਚਾਈਲਡ ਵੈਲਫੇਅਰ ਸੁਸਾਇਟੀ ਵਾਲੇ ਬੁਲਾਏ ਡਰਾਉਣ ਲਈ ਕਿ ਅਸੀਂ ਬੱਚੇ ਲੈ ਜਾਣੇ ਆ, ਤੇ ਸਾਡੇ ਕੋਲ ਰਿਟਨ ਦੇ ਵਿੱਚ ਲਿਆ ਕਿ ਬੱਚੇ ਧਰਨੇ ਤੇ ਨਹੀਂ ਆਉਣੇ ਚਾਹੀਦੇ।
ਜੀ ਜੀ।
ਤੁਸੀਂ ਦੱਸੋ ਕਿ ਮੈਂ ਇੱਥੇ ਆ, ਮੇਰੇ ਹਸਬੈਂਡ ਇੱਥੇ ਆ, ਤੇ ਬੱਚੇ ਕਿਹਦੇ ਕੋਲ ਰਹਿਣਗੇ ਘਰ?
ਤੇ ਦੂਜੀ ਗੱਲ, ਤੁਸੀਂ ਸੱਤ ਦਿਨ ਤੋਂ ਧਰਨੇ ਤੇ ਬੈਠੇ ਆ, ਮਰਨ ਵਰਤ ਤੇ ਬੈਠੇ ਆ,
ਬੱਚਿਆਂ ਨੂੰ ਘਰ ਕੁਛ ਹੋ ਜਾਵੇ। ਸਰ, ਅੱਜ ਅੱਠਵਾਂ ਦਿਨ ਆ ਮੇਰਾ, ਮੈਂ ਪਿਛਲੇ ਸੰਡੇ ਦੀ ਬੈਠੀ ਆ, ਸਤਾਰਾਂ ਤਰੀਕ ਦੀ।
ਫਿਰ ਪ੍ਰਸ਼ਾਸਨ ਨੇ ਤੁਹਾਨੂੰ ਕੁਝ ਖਿਲਾਉਣ ਪਿਲਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਸਰ ਨਹੀਂ, ਪ੍ਰਸ਼ਾਸਨ ਤਾਂ ਇਸ ਤੋਂ ਉਲਟ ਸਾਨੂੰ ਡਰਾ ਧਮਕਾ ਰਿਹਾ ਆ।
ਜੀ। ਪਰ ਲੇਕਿਨ ਚਲੋ ਇਹ ਇਹ ਗੱਲ, ਇਸ ਗੱਲ ਦਾ ਪਤਾ ਸਾਰੇ ਪਾਸੇ ਲੱਗ ਚੁੱਕਿਆ, ਮੰਤਰੀ ਤੱਕ ਸਾਹਿਬ ਵੀ ਮੈਸੇਜ ਆ ਚੁੱਕਿਆ ਹੈ, ਪਰ ਮੰਤਰੀ ਸਾਹਿਬ ਨੇ ਵੀ ਕੋਸ਼ਿਸ਼ ਨਹੀਂ ਕੀਤੀ ਆਉਣ ਦੀ ਇੱਥੇ।
ਉਹਨਾਂ ਨੇ ਮੈਂ ਸਰ, ਮੰਤਰੀ ਸਾਹਿਬ ਨੂੰ ਦਿੱਲੀ ਤੋਂ ਵੇਲ ਹੋਵੇ ਤਾਂ ਆਵੇ। ਉਹਨਾਂ ਨੂੰ ਤਾਂ ਆਪਣਾ ਕੇਜਰੀਵਾਲ ਦਿਸਦਾ ਆ ਕਿ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਤੇ ਅਸੀਂ ਉੱਥੇ ਜਾਣਾ ਆ। ਉਹਨੂੰ ਆਪਣੇ ਪਿੰਡ ਤੋਂ ਇੱਕ ਕਿਲੋਮੀਟਰ ਦੂਰ ਜਿਹੜੇ ਉਹਦੇ ਡਿਪਾਰਟਮੈਂਟ ਦੇ ਬੰਦੇ ਆ, ਉਹ ਟੈਂਕੀ ਤੇ ਚੜੇ, ਉਹਨੂੰ ਉਹ ਨਹੀਂ ਦਿਸੇ ਹੈਗੇ।
ਹੂੰ। ਚਲੋ ਜਿਹੜੇ ਤੁਹਾਡੇ ਪੱਕੇ ਹੋਣ ਦੀ ਜਾਂ ਨੌਕਰੀ ਦੀ ਪ੍ਰਕਿਰਿਆ ਜਿਹੜੀ ਆ, ਉਹ ਅਲੱਗ ਮੈਟਰ ਹੈਗਾ ਇੱਕ, ਕਿਉਂਕਿ ਜਿਹੜੀ ਕੋਈ ਵੀ ਅੜਚਣ ਹੈ ਜਾਂ ਨਹੀਂ ਹੈ ਉਹ ਕਿਸੇ ਵੀ ਤਰ੍ਹਾਂ ਦੀ, ਉਹ ਤਾਂ ਤੁਹਾਨੂੰ ਵੀ ਪਤਾ ਹੈਗਾ, ਤੁਸੀਂ ਖੁਦ ਪੜ੍ਹੇ ਲਿਖੇ ਹੋ ਵੀ। ਪਰ ਲੇਕਿਨ ਜਿਹੜੇ ਤੁਸੀਂ ਇਸ ਤਰ੍ਹਾਂ ਕਰਕੇ ਉੱਪਰ ਚੜ੍ਹੇ ਆ ਜਾਂ ਉੱਪਰ ਜੇ ਮਰਨ ਵਰਤੇ ਪਹਿਲਾਂ ਵੀ ਤੁਹਾਡਾ ਇੱਕ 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 ਅਧਿਆਪਕ ਦੀ ਜਾਨ ਜਾ ਚੁੱਕੀ ਹੈ, ਪਰ ਲੇਕਿਨ ਮੈਂ ਤਾਂ ਇਹ ਚਾਹਾਂਗਾ ਕਿ ਬਿਲਕੁਲ ਇਹਨਾਂ ਨੂੰ ਸਰਕਾਰਾਂ ਨੂੰ ਤਾਂ ਕੋਈ ਪਰਵਾਹ ਤਾਂ ਨਹੀਂ ਹੈ ਇਸ ਤਰ੍ਹਾਂ ਦੀ ਗੱਲ ਜਾਂ ਤੂੰ ਜਿਵੇਂ ਕਿ ਮੈਂ ਦੇਖ ਰਿਹਾ।
ਸਰ, ਸਰਕਾਰਾਂ ਨੂੰ ਪਰਵਾਹ ਨਹੀਂ ਹੈਗੀ। ਪਹਿਲੀਆਂ ਵੀ ਸਰਕਾਰਾਂ ਇਸੇ ਤਰ੍ਹਾਂ ਕਰਦੀਆਂ ਰਹੀਆਂ ਆ, ਉਹਨਾਂ ਵਿੱਚ ਵੀ ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਗਈਆਂ ਆ।
ਜੀ
ਇਹ ਸਰਕਾਰ ਬਦਲਾਵ ਦਾ ਨਾਅਰਾ ਲੈ ਕੇ ਆਈ ਸੀ, ਸਿੱਖਿਆ ਕ੍ਰਾਂਤੀ ਦੀ ਗੱਲ ਕਰਦੀ ਆ, ਸਿੱਖਿਆ ਦਾ ਏਜੰਡਾ ਲੋਕਾਂ ਦੇ ਸਾਹਮਣੇ ਲੈ ਕੇ ਨੇ ਵੋਟਾਂ ਲਈਆਂ ਆ।
ਜੀ।
ਤੇ ਸਰ, ਉਹ ਸਰਕਾਰ ਦੇ ਵਿੱਚ ਵੀ ਜੇ ਲੋਕਾਂ ਦਾ ਇਹ ਹਾਲ ਆ ਤਾਂ ਫਿਰ ਆਪਾਂ ਅੱਗੇ ਕਿਹਨੂੰ ਚੁਣਾਂਗੇ? ਇਹ ਜਿਹੜੀ ਸਰਕਾਰ ਦੀ ਅਸਲੀਅਤ ਦਿਖਾਉਣ ਦੇ ਲਈ ਆ ਸਰ ਇਹ ਸਭ ਕੁਛ, ਕਿਉਂਕਿ ਅਗਰ ਅਸੀਂ ਫੇਰ ਇਹੀ ਜਿਸ ਤਰ੍ਹਾਂ ਸਰਕਾਰ ਨੇ ਬਹੁਤ ਸਾਰੇ ਮੀਡੀਆ ਚੈਨਲ ਖਰੀਦੇ ਹੋਏ ਆ, ਸਰਕਾਰ ਜਿਹੜੀ ਪੋਜ਼ੀਟਿਵ ਨਿਊਜ਼ ਆ, ਜੋ ਵੀ ਨਿਊਜ਼ ਹੈਗੀ ਜਨਤਾ ਦੀ, ਉਹ ਤਾਂ ਜਨਤਾ ਤੱਕ ਪਹੁੰਚਣ ਨਹੀਂ ਦਿੰਦੀ।
ਹੂੰ ਜੀ ਜੀ ਹੂੰ
ਸਿਰਫ ਜੇ ਉਹਨਾਂ ਨੇ ਜਿਹੜੇ ਇਹਨਾਂ ਨੇ ਫਲੈਕਸਾਂ ਲਾਈਆਂ, ਬੋਰਡ ਲਾਏ ਆ, ਇਹ ਆਪਣੇ ਇਹਨਾਂ ਦੇ ਭਾਸ਼ਣ ਸਟੇਜਾਂ ਤੋਂ ਸਿਰਫ ਨਿਯੁਕਤੀ ਪੱਤਰ ਦਿੰਦੇ ਆ, ਉਹੀ ਲੋਕਾਂ ਦੇ ਸਾਹਮਣੇ ਆ।
ਹੂੰ
ਮੈਂ ਚਾਹੁੰਦੀ ਆ ਕਿ ਲੋਕਾਂ ਨੂੰ ਸਰਕਾਰ ਦਾ ਅਸਲੀ ਚਿਹਰਾ ਪਤਾ ਲੱਗੇ। ਅਸਲ ਵਿੱਚ ਸਰਕਾਰ ਜੇ ਇੰਨੇ ਪੜ੍ਹੇ ਲਿਖੇ ਬੰਦੇ ਨੂੰ ਟੈਂਕੀ ਤੇ ਚੜ੍ਹਨ ਲਈ ਮਜਬੂਰ ਹੋਣਾ ਪੈ ਰਿਹਾ ਤੇ ਆਮ ਬੰਦੇ ਦਾ ਕੀ ਬਣੂਗਾ?
ਹੂੰ
ਸਰ, ਅਸੀਂ ਪੀ ਐਚ ਡੀ, ਅਸੀਂ ਐਮ ਫਿਲ, ਅਸੀਂ ਨੈਟ, ਅਸੀਂ ਇਸ ਚੀਜ਼ਾਂ ਲਈ ਨਹੀਂ ਕੀਤੇ ਕਿ ਅਸੀਂ ਟੈਂਕੀਆਂ ਤੇ ਚੜ੍ਹੀਏ।
ਜੀ
ਅਸੀਂ ਕਾਲਜਾਂ ਦੇ ਵਿੱਚ ਸੇਵਾਵਾਂ ਦੇਣ ਲਈ, ਅਸੀਂ ਪੰਜਾਬ ਦੇ ਬੱਚਿਆਂ ਦਾ ਭਵਿੱਖ ਸੁਧਾਰਨ ਲਈ ਕੀਤਾ ਆ। ਤੇ ਜੇ ਇੱਦਾਂ ਦੇ ਹਾਲਾਤ ਹੈ ਤੇ ਸਾਡੇ ਬੱਚਿਆਂ ਦਾ ਅੱਗੇ ਕੀ ਭਵਿੱਖ ਹੋਊਗਾ?
ਜੀ
ਜੇ ਸਰ ਅਸੀਂ ਨਹੀਂ ਲੜਾਂਗੇ ਤੇ ਫਿਰ ਅੱਗੇ ਇਹ ਜਿਹੜੀ ਚੀਜ਼ ਖਤਮ ਹੋ ਜਾਊਗੀ, ਪੰਜਾਬ ਦਾ ਜਿਹੜਾ ਭਵਿੱਖ ਹੈ ਉਹ ਖਤਮ ਹੋ ਜਾਊਗਾ। ਜਾਂ ਤਾਂ ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚ ਜਾਊਗੀ, ਜਾਂ ਵਿਦੇਸ਼ਾਂ 'ਚ ਜਾਊਗੀ, ਜਾਂ ਫਿਰ ਇਹ ਖੁਦਕੁਸ਼ੀਆਂ ਕਰੂਗੀ।
ਸਿੱਖਿਆ ਮੰਤਰੀ ਇਹ ਕਹਿੰਦੇ ਨਜ਼ਰ ਆ ਰਹੇ ਨੇ ਸੀਗੇ ਵੀ ਕੋਰਟ ਮੈਟਰ ਹੈ, ਕੋਰਟ ਦਾ ਮੈਟਰ, ਇਸ ਤਰ੍ਹਾਂ ਕਹਿੰਦੇ ਨਜ਼ਰ ਆ ਰਹੇ ਸੀਗੇ, ਲੇਕਿਨ ਚਲੋ ਇਲੈਕਸ਼ਨ ਤੋਂ ਪਹਿਲਾਂ ਤੁਹਾਡਾ ਵਾਅਦਾ ਵੀ ਕੀਤਾ ਹੋਣਾ ਸ਼ਾਇਦ ਇਹਨਾਂ ਨੂੰ।
ਸਰ, ਕੋਰਟ ਦਾ ਮੈਟਰ ਜਿਹੜਾ ਹੈਗਾ ਆ, ਉਹ ਚਲੋ ਉਹਦੇ ਵਿੱਚ ਸਾਡੀ ਕੋਈ ਗਲਤੀ ਨਹੀਂ ਹੈਗੀ। ਉਹ ਜਿਹੜੀਆਂ ਵੀ ਕੁਝ ਕਮੀਆਂ ਪੇਸ਼ੀਆਂ ਰਹੀਆਂ ਸਰਕਾਰ ਵੱਲੋਂ ਆ, ਸਰਕਾਰ ਕੋਰਟ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਉਸ ਚੀਜ਼ ਨੂੰ ਜਿਹੜਾ ਸਮਝਾ ਸਕਦੀ ਆ, ਡਿਫੈਂਡ ਕਰ ਸਕਦੀ ਆ, ਪਰ ਸਰਕਾਰ ਚਾਹੁੰਦੀ ਨਹੀਂ ਹੈਗੀ, ਇਸ ਲਈ ਕੋਰਟ ਦੇ ਵਿੱਚ ਵੀ ਕੁਝ ਨਹੀਂ ਕਰ ਰਹੀ।
ਜੀ ਜੀ ਜੀ
ਅਗਰ ਕੋਰਟ ਦਾ ਮੈਟਰ ਹੈ, ਇੱਕ ਸਾਲ ਹੋ ਗਿਆ ਸਰ, ਸਾਡੀਆਂ ਅੱਠ ਤਰੀਕਾਂ ਚਲੇ ਗਈਆਂ।
ਜੀ
ਅੱਠ ਤਰੀਕਾਂ ਦੇ ਵਿੱਚ ਸਰਕਾਰ ਨੂੰ ਇਹੀ ਨਹੀਂ ਪਤਾ ਹੁੰਦਾ ਕਿ ਕਿਹੜਾ ਵਕੀਲ ਉੱਥੇ ਭੇਜਣਾ। ਜੇ ਕੋਈ ਵਕੀਲ ਨੂੰ ਅਸਾਈਨ ਵੀ ਕਰ ਦਿੰਦੇ, ਵਕੀਲ ਨੂੰ ਹੀ ਨਹੀਂ ਪਤਾ ਹੁੰਦਾ ਕਿ ਅੱਜ ਇਹ ਕੇਸ ਮੇਰੇ ਕੋਲ ਆ। ਤੁਸੀਂ ਦੱਸੋ, ਮੰਨ ਲਓ ਪਹਿਲੀ ਗੱਲ ਤਾਂ ਸਾਡੀ ਵਾਰੀ ਨਹੀਂ ਆਉਂਦੀ, ਆਰਡੀਨਰੀ ਚ ਕੀ ਆਰਡੀਨਰੀ ਚ ਕੇਸ ਹੁੰਦਾ ਆ।
ਹੂੰ ਜੀ
ਜੇ ਆ ਵੀ ਜਾਵੇ ਤਾਂ ਉੱਥੇ ਕੋਈ ਵਕੀਲ ਹੀ ਨਹੀਂ ਖੜਾ ਹੁੰਦਾ ਸਾਨੂੰ ਜਿਹੜਾ ਡਿਫੈਂਡ ਕਰਨ ਦੇ ਲਈ। ਤੁਸੀਂ ਦੱਸੋ ਫਿਰ ਕੋਰਟ ਕੀ ਕਰੂਗੀ?
ਮੈਡਮ, ਤੁਹਾਡੀ ਜਥੇਬੰਦੀ ਵੱਲੋਂ ਵੀ ਕੋਈ ਵਕੀਲ ਖੜਾ ਕੀਤਾ ਹੋਇਆ ਉੱਥੇ?
ਬਿਲਕੁਲ ਸਰ, ਅਸੀਂ ਚਾਰ ਵਕੀਲ, ਸ਼ਾਇਦ ਤੁਸੀਂ ਨਾਮ ਸੁਣੇ ਹੋਣਗੇ, ਸ਼੍ਰੀ ਰਾਜੀਵ ਆਤਮਾ ਰਾਮ ਜੀ, ਸ਼੍ਰੀ ਅਨੁਪਮ ਗੁਪਤਾ ਜੀ, ਆਰ ਐਸ ਬੈਂਸ ਜੀ ਤੇ ਅਨਮੋਲ ਰਤਨ ਸਿੱਧੂ ਜੀ, ਸਾਡੇ ਚਾਰ ਵਕੀਲ ਆ ਕੋਰਟ ਦੇ ਵਿੱਚ।
ਹੂੰ ਹੂੰ, ਜੀ ਜੀ ਉਹ ਉਹ-
ਪਰ ਉਹਦੇ ਵਿੱਚ ਦਿੱਕਤ ਇਹ ਆ ਕਿ ਕੋਰਟ, ਕਿਉਂਕਿ ਗਵਰਨਮੈਂਟ ਨੇ ਐਲਪੀਏ ਫਾਈਲ ਕੀਤੀ ਹੈ ਤੇ ਕੋਰਟ ਜਿਹੜੀ ਆ ਗਵਰਨਮੈਂਟ ਨੂੰ ਹੀ ਸੁਣਦੀ ਆ, ਪ੍ਰਾਈਵੇਟ ਕੌਂਸਲ ਦੀ ਸੁਣਵਾਈ ਨਹੀਂ ਹੈਗੀ ਉੱਥੇ।
ਜੀ ਯਾਨੀ ਕਿ ਜਿਹੜੇ ਕੋਰਟ ਨੇ, ਜਿਹੜੇ ਗਵਰਨਮੈਂਟ ਵੱਲੋਂ ਜਿਹੜਾ ਕੇਸ ਪਾਇਆ ਹੋਇਆ ਇਹ, ਪਰ ਲੇਕਿਨ ਕੋ- ਕੋ- ਹਾਂਜੀ।
ਹਾਂਜੀ, ਗਵਰਨਮੈਂਟ, ਬਿਲਕੁਲ ਬਿਲਕੁਲ ਸਰ, ਮਤਲਬ ਗਵਰਨਮੈਂਟ ਕਹਿਣ ਨੂੰ ਤਾਂ ਸਾਡੇ ਨਾਲ ਆ, ਹਨਾ, ਇੱਕ ਦਿਖਾਵਾ, ਇੱਕ ਡਰਾਮਾ ਆ, ਪਰ ਮਨੋਂ ਸਾਡੇ ਨਾਲ ਨਹੀਂ ਹੈਗੀ।
ਜੀ ਜੀ
ਉਹ ਸਿਰਫ ਇੱਕ ਚਾਲਾਂ ਖੇਡ ਰਹੀ ਹੈ, ਡਰਾਮੇ ਕਰ ਰਹੀ ਕਿ ਅਸੀਂ ਤੁਹਾਡੇ ਨਾਲ ਆ। ਤੁਸੀਂ ਦੱਸੋ ਕਿ ਅਸੀਂ ਦੋ ਸਾਲ ਤੋਂ ਭੁੱਖੇ ਮਰ ਰਹੇ ਹਾਂ, ਅਸੀਂ ਗਵਰਨਮੈਂਟ ਨਾਲ ਨੂੰ ਕੀ ਕਰੀਏ? ਜੇ ਗਵਰਨਮੈਂਟ ਸਾਡੇ ਨਾਲ ਸੀ ਤਾਂ ਦੋ ਸਾਲਾਂ ਸਾਡਾ ਮਸਲਾ ਹੱਲ ਕਰਵਾ ਕੇ ਦੇਵੇ, ਸਾਨੂੰ ਕੋਰਟ ਚੋਂ ਕਰਵਾ ਦੇਵੇ।
ਜੀ ਜੀ
ਸਾਨੂੰ ਤਾਂ ਸਾਡੇ ਮਸਲੇ ਹੱਲ ਨਾ ਚਾਹੀਦਾ ਆ। ਸਰ, ਪਿਛਲੀਆਂ ਸਰਕਾਰਾਂ ਨੇ ਸੁਪਰੀਮ ਕੋਰਟ ਤੋਂ ਹਾਰੇ ਹੋਏ ਬੰਦਿਆਂ ਨੂੰ ਆਪਣੇ ਤੌਰ ਤੇ ਆਰਡੀਨੈਂਸ ਬਣਾ ਕੇ, ਐਕਟ ਬਣਾ ਕੇ ਉਹਨਾਂ ਨੇ ਉਹਨਾਂ ਨੂੰ ਰੁਜ਼ਗਾਰ ਦਿੱਤਾ।
ਜੀ
ਕੀ ਇਹ ਸਰਕਾਰ ਨਹੀਂ ਕਰ ਸਕਦੀ? ਉਹ ਸੰਵਿਧਾਨ ਦੇ ਵਿੱਚ ਉਹ ਧਾਰਾਵਾਂ ਹੈਗੀਆਂ ਕਿ ਸਰਕਾਰ ਏਦਾਂ ਕਰ ਸਕਦੀ ਆ। ਇਹ ਨਹੀਂ ਹੈਗਾ ਕਿ ਕੋਰਟ ਨੂੰ ਨਜ਼ਰ ਅੰਦਾਜ਼ ਕਰੂਗੀ ਜਾਂ ਕੋਰਟ ਦੇ ਅਗੇਂਸਟ ਜਾਊਗੀ। ਜੋ ਕਮੀਆਂ ਪੇਸ਼ੀਆਂ ਉਹ ਇੱਕ ਆਰਡੀਨੈਂਸ ਦੇ ਵਿੱਚ ਦੂਰ ਕਰਕੇ ਸਾਨੂੰ ਕਾਲਜਾਂ ਵਿੱਚ ਭੇਜ ਸਕਦੀ, ਕਿਉਂਕਿ ਸਾਡੀ ਕੋਈ ਗਲਤੀ ਨਹੀਂ ਹੈਗੀ। ਭਰਤੀ ਬਿਲਕੁਲ ਮੈਰੀਟੋਰੀਅਸ ਹੈ, ਇਹ ਕੋਰਟ ਨੇ ਚੀਜ਼ ਮੰਨੀ ਆ। ਭਰਤੀ ਕਰਪਸ਼ਨ ਲੈਸ ਹੈ, ਇਹ ਕੋਰਟ ਨੇ ਚੀਜ਼ ਮੰਨੀ ਆ। ਇਹ ਦੋਨੇ ਚੀਜ਼ਾਂ ਹੈ ਨਹੀਂ, ਸਾਡਾ ਕੋਈ ਕਸੂਰ ਹੈ ਨਹੀਂ, ਫਿਰ ਸਾਨੂੰ ਸਜ਼ਾ ਕਿਸ ਗੱਲ ਦੀ ਮਿਲ ਰਹੀ ਆ?
ਜਰਾ ਟੈਂਕੀ ਦਾ ਦਿਖਾਓ ਜਰਾ। ਜੀ, ਪਰ ਇਹ ਹੁਣ ਤੁਹਾਡਾ ਲਾਸਟ ਕੀ ਤੁਹਾਡਾ ਉਹ ਹੈ ਵੀ ਕੀ ਕੀ ਚਾਹੁੰਦੇ ਤੁਸੀਂ ਵੀ ਅਹ, ਭੁੱਖ ਹੜਤਾਲ ਤੁਹਾਡੀ ਲਗਾਤਾਰ ਜਾਰੀ ਹੈ ਕਿਆ?
ਬਿਲਕੁਲ ਸਰ, ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਚਾਹੇ ਸਾਨੂੰ ਆਪਣੀ ਜਾਨ ਦੇਣੀ ਪੈ ਜਾਵੇ, ਮੇਰੀ ਜਿਹੜਾ ਮਰਨ ਵਰਤ ਆ ਇਹ ਜਾਰੀ ਰਹੂਗਾ। ਦੂਜੀ ਗੱਲ ਇਹ ਹੈ ਕਿ ਸਾਡੀ ਇੱਕ ਤਰੀਕ ਨੂੰ special principal secretary to C M ਨਾਲ ਮੀਟਿੰਗ ਹੋਈ ਸੀ। ਉਹਨਾਂ ਨੇ ਆਪ ਸਾਨੂੰ ਕਿਹਾ ਸੀ ਕਿ ਤੁਸੀਂ ਵਿਭਾਗ ਦੇ ਕਰਮਚਾਰੀ ਆ ਤੇ ਤੁਹਾਡੀ ਜਿਹੜੀ ਆ ਤਨਖਾਹ ਬਣਦੀ, ਅਸੀਂ ਤੁਹਾਡੀ ਤਨਖਾਹ ਦੇਵਾਂਗੇ। ਪਰ ਉਹ ਵੀ ਇੱਕ ਲਾਰਾ ਲੱਪਾ ਸੀ। ਉਹ ਚੀਜ਼ ਹੈਗੀ ਆ, ਕਿਉਂਕਿ ਉਹ ਚੀਜ਼ ਕੋਰਟ ਵੀ ਮੰਨ ਰਹੀ ਆ। ਕੋਰਟ ਨੇ ਕਿਤੇ ਮਨਾ ਨਹੀਂ ਕੀਤਾ ਕਿ ਇਹਨਾਂ ਨੂੰ ਤਨਖਾਹ ਨਾ ਦਿਓ।
ਜੀ ਜੀ
ਜਦੋਂ ਅਸੀਂ ਸਰਕਾਰੀ ਕਰਮਚਾਰੀ ਆ ਤੇ ਸਾਡੀ ਤਨਖਾਹ ਬਣਦੀ ਆ ਤੇ ਸਰਕਾਰ ਸਾਡੀ ਤਨਖਾਹ ਦੇਵੇ। ਸਰਕਾਰ ਹੋਰ ਵੀ ਕੋਈ ਜਿਹੜਾ ਵੀ ਰਸਤਾ ਲੱਭਦਾ ਆ, ਸਾਨੂੰ ਕਾਲਜਾਂ ਦੇ ਵਿੱਚ ਸਾਡਾ ਰੁਜ਼ਗਾਰ ਦਾ ਪ੍ਰਬੰਧ ਕਰੇ।
Thank you, ਧੰਨਵਾਦ ਜੀ। ਮੈਂ ਤੁਹਾਡੀ ਆਵਾਜ਼ ਜਿਹੜੀ ਹੈ ਬਿਲਕੁਲ ਆਪਾਂ ਸਰਕਾਰ ਤੱਕ ਪਹੁੰਚਾਉਂਦੇ ਹਾਂ ਤੇ ਤੁਹਾਡੇ ਨਾਲ ਗੱਲਬਾਤ ਜਿਹੜੀ ਕੀਤੀ ਹੈ ਸਾਰੀ ਅਸੀਂ ਔਨ ਰਿਕਾਰਡ ਕੀਤੀ ਹੈ ਤੇ ਅਹ, ਗੱਲ ਕਰਦੇ ਹਾਂ ਜੀ, ਆ ਕਰੋ। ਹਾਂਜੀ ਪਿਆਰੇ ਦਰਸ਼ਕੋ, ਤੁਸੀਂ ਸਾਰੇ ਮੈਡਮ ਦੇ ਨਾਲ ਜੋ ਗੱਲਬਾਤ ਹੈ, ਟੈਂਕੀ ਦੇ ਉੱਤੇ ਚੜੇ ਹੋਏ ਆ, ਅਸੀਂ ਉੱਥੇ ਪਹੁੰਚ ਨਹੀਂ ਪਾ- ਅ, ਸਕਦੇ ਸੀਗੇ, ਪਰ ਚਲੋ ਫੋਨ ਦੇ ਰਾਹੀਂ ਅਸੀਂ ਸਾਰੀ ਮੈਡਮ ਦੀ ਵਾਈਟ ਜਿਹੜੀ ਹੈ ਆਪਾਂ ਕਰ ਲਈ ਗਈ ਹੈ ਤੇ ਨਾਲ ਅਸੀਂ ਵੀਡੀਓ ਵੀ ਦਿਖਾਵਾਂਗੇ, ਜਿਹੜੀ ਵੀਡੀਓ ਮੈਡਮ ਵੱਲੋਂ ਇੱਕ ਸ਼ੇਅਰ ਕੀਤੀ ਗਈ ਸੀ, ਜਿਹਦੇ ਚ ਆਤਮ ਹੱਤਿਆ ਦੀ ਜਿਹੜੀ ਧਮਕੀ ਵੀ ਦਿੱਤੀ ਗਈ ਹੈ। ਪਰ ਮੈਂ ਵੀ ਕਹਾਂਗਾ ਵੀ ਆਤਮ ਹੱਤਿਆ ਦੀ ਧਮਕੀ ਦੇਣਾ ਵੀ ਬਿਲਕੁਲ ਜੁਰਮ ਹੈ, ਨਹੀਂ ਦੇਣੀ ਚਾਹੀਦੀ ਹੈ, ਕਿਉਂਕਿ ਉਹਦੇ ਤੇ ਵੀ ਇੱਕ ਕਾਨੂੰਨ ਬਣਿਆ ਹੋਇਆ ਹੈ। ਪਰ ਲੇਕਿਨ ਇਹਨਾਂ ਦਾ ਕਹਿਣਾ ਕਿ ਜਦੋਂ ਤੱਕ ਮੰਗ ਨਹੀਂ ਮੰਨ ਹੁੰਦੇ ਉਦੋਂ ਤੱਕ ਅ, ਜਿਹੜਾ ਬਿਲਕੁਲ ਉਹ ਮਰਨ ਵਰਤੇ ਰਹਿਣਗੇ। ਤੇ ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਹਰਜੋਤ ਸਿੰਘ ਬੈਂਸ ਜਿਹੜੇ ਸਿੱਖਿਆ ਮੰਤਰੀ ਆ, ਉਹਦੇ ਨਾਲ ਪਿੰਡ ਪੈਂਦਾ ਹੈ ਤੇ ਉਹਨਾਂ ਵੱਲੋਂ ਅ, ਇਹਨਾਂ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ, ਪਰ ਲੇਕਿਨ ਨਹੀਂ ਕੀਤੀ ਗਈ, ਜਿਹਦੇ ਤੇ ਲੱਗਦਾ ਹੈ ਕਿ ਸਰਕਾਰ ਦੀ ਜਿਹੜੀ ਕੋਈ ਵੀ ਸਹੀ ਮਨਸਾ ਨਹੀਂ ਹੈਗੀ ਜਿਹੜੀ ਕਿ ਇਹਨਾਂ ਅਧਿਆਪਕਾਂ ਦੀ ਜਿਹੜੀ ਮਦਦ ਕੀਤੀ ਜਾ- ਜਾਵੇ। ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਦੇ ਪਿੰਡ ਪਹੁੰਚੇ ਹੋਏ ਹਾਂ।